ਸੱਜਰੀ ਸਵੇਰ, ਬਹੁਤ ਸੋਹਣਾ ਦਿਨ ਚੜ੍ਹਿਆ। ਕੱਲ੍ਹ ਦਾ ਮੀਂਹ ਮੂੰਹ ਪਿਆ ਸੀਗਾ, ਉਹਦੇ ਕਰਕੇ ਅੱਜ ਸਵੇਰ ਬਾਹਲੀ ਠੰਡੀ ਆ। ਸੰਗਰਾਂਦ ਦਾ ਦਿਨ ਮਿੱਤਰੋ ਅੱਜ 1 ਹਾੜ। ਸੰਗਰਾਂਦ ਦੀਆਂ ਬਹੁਤ ਬਹੁਤ ਵਧਾਈਆਂ। ਉਮੀਦ ਸਾਰੇ ਚੜ੍ਹਦੀ ਕਲਾ 'ਚ ਹੋਣੇ। ਮਹਾਰਾਜ ਸੁੱਖਾਂ ਭਰਿਆ ਮਹੀਨਾ ਲਿਆਵੇ ਸਾਰਿਆਂ ਵਾਸਤੇ। ਬਾਕੀ ਵੀਡੀਓ ਅੱਜ ਦੀ ਸੰਗਰਾਂਦ ਦੀ। ਸੰਗਰਾਂਦ ਚੱਲੀਏ ਪਹਿਲਾਂ ਕੀਰਤਨ ਕਰਨ, ਬਾਕੀ ਸੰਗਤ ਦੇ ਦਰਸ਼ਨ ਦੀਦਾਰੇ ਕਰਾਉਣੇ। ਪਹਿਲਾਂ ਕੀਰਤਨ ਕਰੀਏ, ਉਸ ਤੋਂ ਬਾਅਦ ਕੱਲ੍ਹ ਜੀਟੀ ਰੋਡ 'ਤੇ ਲਾਵਾਂਗੇ ਸਾਰੇ ਪਿੰਡ ਵੱਲੋਂ shabeel. ਫਿਰ ਸਾਰੀ ਸੇਵਾ ਇਕੱਠੀ ਕਰਕੇ ਸਮਾਨ ਸਮੂਨ ਲੈ ਆਈਏ, ਤਿਆਰੀਆਂ ਕਰ ਲਈਏ। ਬਾਕੀ ਰਾਤ ਤੱਕ ਤੁਸੀਂ ਜੁੜੇ ਰਹੋ, ਜਦੋਂ ਤੱਕ ਸਬੱਬ ਬਣਿਆ ਵੀਡੀਓ ਦੇ ਦਰਸ਼ਨ ਦੀਦਾਰੇ ਕਰਾਉਂਦੇ ਉਦੋਂ ਤੱਕ ਕਰਾਵਾਂਗੇ। ਬਾਕੀ ਐਂਡ ਕਰਕੇ ਤੇ ਕੱਲ੍ਹ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ shabeel ਦਾ ਪ੍ਰੋਗਰਾਮ ਸਾਰਾ। ਬਾਕੀ ਤੁਸੀਂ ਜੁੜੇ ਰਹੋ, ਲਓ ਬੈਠੇ ਆਨੰਦ, ਅਸੀਂ ਕੰਮ ਕਰ ਲਈਏ। ਕੁਝ ਚੰਦ ਮਿੰਟਾਂ ਦੇ ਵਿੱਚ ਵਿੱਚ ਸਾਰਾ ਰਾਤ ਤੱਕ ਦਾ ਮਾਹੌਲ ਦਿਖਾਉਂਦੇ ਤੁਹਾਨੂੰ। ਹਾਂ ਹਾਂ, ਮੈਨੂੰ ਪਤਾ ਹੀ ਕੋਈ ਨਹੀਂ, ਦੇਖਿਆ ਨਹੀਂ ਤੈਨੂੰ ਮੈਂ। ਮਾੜਾ ਜਿਹਾ ਬੂਹਾ ਖੁੱਲ੍ਹਣ ਦੀ ਦੇਰ ਆ ਤੇ ਇਹ ਸਾਹਬ ਹੁਣੀ ਆਣ ਕੇ ਇਹ ਮੈਟ ਦੇ ਉੱਤੇ ਲੰਮੇ ਪੈ ਜਾਂਦੇ। ਫਿਰ ਇੱਦਾਂ ਝਾਕੂਗਾ ਅੱਗੋਂ ਕਿ ਮੈਨੂੰ ਕੋਈ ਦੇਖ ਹੀ ਨਹੀਂ ਰਿਹਾ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਸੋ ਜਾਓ ਸੋ ਜਾਓ। ਬਾਹਰ ਮੌਸਮ ਠੰਡਾ, ਚੱਲ ਆ ਚਲੀਏ।
ਕਈ ਗੁਰ ਕਿਰਪਨ ਕਠੋਰ, ਕਈ ਗੁਰ ਪਾਪਨ ਨਿਰਗੋਰ, ਕਈ ਗੁਰ ਪਰਦਨ ਕਬੀਰੇ, ਕਈ ਗੁਰ ਦੁਖ ਨ ਟਲੇ, ਕਈ ਗੁਰ ਮਾਇਆ ਸ਼ਰਮ ਮਾਹੇ, ਕਰਤਾ ਰਚਨਾ, ਕਈ ਗੁਰ ਲੋਕੀ ਜੋਗੀ, ਕਈ ਰਾਜ ਭੋਗੀ, ਕਈ ਗੁਰ ਪੰਥ ਸਤਿਗੁਰ ਪਾਏ, ਕਈ ਕੋ ਪਾਲਕ। ਪ੍ਰਭ ਭਾਵੇ ਤਾਂ ਪਾਤਰ ਕਰਾਵੈ, ਪ੍ਰਭ ਭਾਵੇ ਮਿਲ ਸਾਜ ਰਾਖੇ, ਪ੍ਰਭ ਭਾਵੇ ਤਾਂ ਕਰਮ ਭਾਖੈ, ਪ੍ਰਭ ਭਾਵੇ ਪਰਲੋ ਧਾਏ, ਆਪ ਆਪ ਵਿਚਾਰੈ। ਜੋ ਜਗ ਸੁਆਮੀ, ਤੇਰੇ ਵਿਸ਼ੇ ਅੰਤਰਜਾਮੀ, ਜੋ ਭਾਵੇ ਕਰੋ ਕਰੋ ਨਿਸ਼ਾਨ।
ਹਾਂਜੀ ਭਾਜੀ। ਆ ਸਾਡਾ ਭਾ ਸਾਡੇ ਪਿੰਡ ਦਾ ਇਲਾਕੇ ਦਾ ਬੜਾ ਵਧੀਆ ਕੁੱਕ ਆ, ਹਲਵਾਈ ਘੁੱਗੂ ਭਾ ਇਹਦਾ ਨਾਮ ਆ। ਇਹਦੀ ਖਾਸੀਅਤ ਇਹ, ਇਹਦੇ ਲਾਗੇ ਕੋਈ ਵੀ ਆ ਜਾਏ ਨਾ, ਕੰਮ ਹੀ ਗਿਣਾਈ ਜਾਊਗਾ, ਇਹ ਕਰਦੇ, ਉਹ ਕਰਦੇ, ਇਹ ਕਰਦੇ। ਹਾਂ, ਕੀ ਕਿਹਾ? ਕਿਹੜੀ ਗਾਈਆਂ ਦੀ?
ਜਿਸ ਪਾਸ ਬੈਠਿਆ ਸੋਹੀਐ ਸਭਨਾ ਗਾਵੇ। ਬਾਜੀ ਆਨੰਦ ਵਾਹਿਗੁਰੂ ਜੀ ਕਾ ਖਾਲਸਾ।
ਸਭ ਘਨੇਰੇ ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ। ਸ੍ਰੀ ਵਾਹਿਗੁਰੂ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨਾ ਕੋ। ਸਰਗਣੀਆਂ ਤੇ ਚੜ੍ਹੇ, ਆਰਿਆਂ ਨਾਲ ਚਰਾਏ ਗਏ, ਗੋਦਲ ਕੁਰਬਾਨੀਆਂ ਕੀਤੀਆਂ, ਧਰਮ ਨਿਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਕਰ। ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੀ ਕਮਾਈ ਦਾ ਧਿਆਨ ਕਰ। ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕਾ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿੱਤ ਆਵੈ ਚਿੱਤ ਆਵਣ ਕਾ ਦੀਆਂ ਹਦਾਇਤਾਂ ਵਿੱਚੋਂ ਆਪ ਦੇ ਹਜ਼ੂਰ ਕੜਾਹ ਸਾਹਿਬ ਹਾਜ਼ਰ ਹੈ। ਹਾਜ਼ਰ ਦੇ ਪ੍ਰਵਾਨ ਹੋਏ, ਪ੍ਰਵਾਨ ਹੋਇਆ ਪ੍ਰਸਾਦ।
ਯਾਰ ਮੈਨੂੰ ਨਾ ਇੱਕ ਜਾਂ ਦੋ ਪਾਈਂ ਬਸ। ਜਿੰਨੀ ਸੰਗਤ ਨੇ ਸਾਰੇ ਪਿੰਡ ਦੀ ਨੇ ਛਕਣਾ ਹੀ ਛਕ ਲਿਆ। ਹੁਣ ਪਕੌੜਿਆਂ ਨੂੰ ਕਾਲ ਪੈਣ ਲੱਗਾ।
ਤੁਸੀਂ ਆਪ ਕਹੋ ਹਾਂ।
ਮਿੱਤਰੋ, ਸੰਗਰਾਂਦ ਦਾ ਦਿਹਾੜਾ ਮਨਾ ਹੋ ਗਿਆ, ਵਧੀਆ ਸਮਾਪਤ ਹੋ ਗਿਆ, ਸਾਰਾ ਕੰਮ ਸੰਪੂਰਨ ਹੋ ਗਿਆ, ਵਧੀਆ ਹੀ ਆ ਫਿਰ ਹਿਸਾਬ ਨਾਲ। ਤੇ ਕੱਲ੍ਹ ਬਾਅਦ shabeel ਦੀਆਂ ਤਿਆਰੀਆਂ ਕਰਨ ਡੇ। ਬਾਕੀ ਤਾਪਮਾਨ ਪਤਾ ਕਰੀਏ ਮੋਟਰਸਾਈਕਲ ਦਾ। ਆਈ ਆਈ ਤਤਾ ਆਈ।
ਸਪੀਡ ਉੱਤਰ।
ਗਰਮ ਹੁੰਦਾ ਅੱਛਾ ਕਿਤੇ ਛਾਲਾਂ ਨਾ ਪਵਾ ਦੇ ਵਿਚਾਰੇ ਦੇ। ਲਓ ਵੀ ਮਿੱਤਰੋ, shabeel ਦੀਆਂ ਤਿਆਰੀਆਂ ਸ਼ੁਰੂ ਕਰ ਲਈਏ। ਭਾਈ ਸਾਹਿਬ, ਭਾਈ ਭੁਪਿੰਦਰ ਸਿੰਘ ਜੀ ਸਭ ਤੋਂ ਪਹਿਲੀ ਸੇਵਾ ਗੂੰਦ ਕਤੀਰਾ ਭਿਉਣ ਦੀ ਕਰਨ ਡੇ। ਤੇ ਆਹ ਕੈਨੇਡਾ ਵਾਲੇ ਭਾਈ ਸਾਹਿਬ ਹੋਣਾਂ ਨੇ ਪੈਪ ਦਿੱਤੀ, ਜਿਹਨੂੰ ਜ਼ਖਮੀ ਬੰਦੇ ਨਾਲੋਂ ਵੱਧ ਟਾਂਕੇ ਲੱਗੇ ਆ। ਮਾਹੀ ਅੰਗ ਅੰਗ ਫੜ ਕੇ ਇਹਦਾ ਪਾਣੀ ਭਰਿਆ ਜਾ ਰਿਹਾ।
ਇਹ ਤੁਸੀਂ ਮਾਂ ਨਹੀਂ ਭੇਣ ਡੇ, ਬੋਰੀਆਂ ਪ੍ਰੀਤਾਂ ਲਾਉਣ ਡੇ ਜਿਹੜੇ।
ਇੰਨੀ ਕੁ ਬਹੁਤ ਆ।
ਤੇ ਹਾਂ, ਮੈਂ ਪੂਰਾ ਉੱਪਰ ਤੱਕ ਭਰ ਜਾਣਾ। ਓਏ ਨਹੀਂ ਯਾਰ, ਹੱਥ ਕਿਉਂ ਪਾਉਣੇ ਵਿੱਚ? ਪੂਰੇ ਭਖਦੇ ਤਾਪਮਾਨ ਦੇ ਵਿੱਚ 12 ਵੱਜ ਗਏ ਤੇ shabeel ਦੀਆਂ ਤਿਆਰੀਆਂ ਲਈ ਆਹ ਬੰਦੇ ਆਏ। ਮੂੰਹ ਕੱਢੇ ਮਾੜੇ ਮਾੜੇ ਆਏ ਆਏ।
ਧੁੱਪ ਬਹੁਤ
ਆ। ਠੂਠੀ ਵੀ ਦਿਖਾ ਲਓ ਮਾੜੀ ਜੀ, ਦਿਖਾਈ ਮੂੰਹ। ਠੂਠੀ ਦੇਖਣੀ ਭਾਜੀ, ਮੂੰਹ ਵਿਖਾਇਓ।
ਕੜਛੀ ਨੂੰ ਸਾਗ ਲੱਗਾ।
ਆਹ ਠੂਠੀ ਆ ਬਾਈ ਸਾਡੇ ਪਿੰਡ ਦੀ।
ਕੜਛੀ ਨੂੰ ਸਾਗ ਲੱਗਾ।
ਤੇ ਮਿੱਤਰੋ, ਕੱਲ shabeel ਆ, ਟਾਈਮ ਨਾਲ ਹੀ ਬਲੌਗ ਪੈ ਜਾਣਾ ਤੇ 10 ਕੁ ਵਜੇ shabeel ਸ਼ੁਰੂ ਹੋਈ ਨਹੀਂ ਪਿੰਡ ਜੰਡਵਾਲ ਦੇ ਲਾਗੇ। ਜਰੂਰ ਮਿੱਤਰੋ ਸਾਰੇ ਛਕਣ ਆਇਓ।
NH 44।
NH 44 ਜਿਹੜਾ ਪਠਾਨਕੋਟ ਜਲੰਧਰ ਵਾਲਾ ਹਾਈਵੇ ਆ।
ਸਾਰਿਆਂ ਨਾਲੋਂ ਵੱਡਾ ਹਾਈਵੇ।
ਮਤਲਬ ਕਿ ਸ਼ਨੀਵਾਰ ਕਿ ਐਤਵਾਰ?
ਤੇ ਇਸ ਹਾਈਵੇ ਦੇ ਉੱਤੇ ਆਪਾਂ ਆਪਣੇ ਨੇੜਲੇ ਪਿੰਡ ਜਿਹੜਾ ਜੀਟੀ ਰੋਡ ਦੇ ਉੱਤੇ ਪੈਂਦਾ ਜੰਡਵਾਲ ਪਿੰਡ, ਉੱਥੇ ਪਾਣੀ ਦੇ ਲੰਗਰ ਲਾਵਾਂਗੇ, ਜਰੂਰ ਆ ਕੇ ਛਕਿਓ।
ਕੋਈ ਗੱਲ ਨਹੀਂ।
40, 50, 60, 70, 100, 10, 20, 30, 40, 50, 60, 70, 80, 90। 100। ਭਾਜੀ, 200 ਓਨਲੀ। ਭਾਜੀ, ਇਹ ਕੀ?
ਮਿੱਤਰੋ, this type of ਡੂਨੇ ਲਏ ਆ। ਹਾਂਜੀ ਭਾਈ।
ਤੂੰ ਕਹਿੰਦੇ ਅੱਜ ਮੁਤਾਬਕ ਵਾਲਿਆਂ ਦੀ।
ਉਹਦੇ ਭਰਾਵਾ ਆਓਗੇ ਬਣਾ ਬਣਾ।
panjab ਪੁਲਿਸ
ਜਿੰਦਾਬਾਦ।
ਜਿੰਦਾਬਾਦ ਹੈ।
ਲਓ ਵੀ ਮਿੱਤਰੋ, ਰੋਡ ਤੇ shabeel ਲਾਉਣ ਲਈ ਮਿੱਤਰੋ ਕਹਿੰਦੇ ਪੁਲਿਸ ਵਾਲਿਆਂ ਦੀ ਰਾਏ ਲੈਣੀ ਪੈਂਦੀ ਹੈ ਤੇ ਲੱਲੀ ਹੁਣ ਪਹਿਲਾਂ ਰਾਏ ਲੈਣ ਪਹੁੰਚੇ ਸਾਡੇ ਭੁਪਿੰਦਰ ਸਿੰਘ ਜੀ ਪਿੰਡ।
ਅੱਛਾ ਅੱਛਾ, ਠੀਕ ਆ।
ਇਹ ਜਦੋਂ ਪਿੰਡੋਂ ਸੋਚੀ ਤੁਰਿਆ, ਸੋਚੀ ਪਿਆ ਪੁਲਿਸ ਦੀ ਤਾਂ ਗੱਲ ਕੀ ਕਰਨੀ, ਪਹਿਲੀ ਵਾਰ ਥਾਣੇ ਵੜਿਆ ਜੀ ਇਹ। ਇੱਕ ਵਾਰ ਪਹਿਲਾਂ ਵੀ ਆਏ, ਉਦੋਂ ਛਿੱਤਰ ਖਾਧੀ ਕਿਤਾਬ ਲਾਇਆ ਸੀਗਾ, ਅੱਜ ਇਹ ਚੰਗੇ ਕੰਮ ਲਈ ਆਇਆ।
ਓਹੋ, ਅੱਛਾ ਜੀ।
ਚਲੋ ਓਏ।
ਮੈਂ ਤੇ ਬੜੀ ਵਾਰੀ ਆਇਆ।
ਚੱਲ। ਫੋਨ ਦੇ ਮਿੱਤਰੋ ਲੀੜੇ ਚੇਂਜ ਕੀਤੇ ਅੱਜ, 6-7 ਮਹੀਨਿਆਂ ਤੋਂ ਇੱਕੋ ਹੀ ਲੀੜੇ ਸੀਗੇ। ਤੇ ਨਾਲੇ ਆ ਧੂਤਰਾ ਜਿਹਾ ਮਾਈਕ ਇਹਦਾ, 6 ਕੁ ਮਹੀਨੇ ਹੋ ਗਏ ਲਏ ਨੂੰ ਤੇ ਇਹਨੂੰ ਚਲਾਇਆ ਨਹੀਂ, ਕਿੰਨੇ ਦਿਨ ਹੋ ਗਏ। ਤੰਗੀ ਦੇਣ ਡੇ ਸੀ ਤੇ ਅੱਜ ਡਾਕਟਰ ਕੋਲ ਲਿਆਂਦਾ ਤੇ ਡਾਕਟਰ ਤੋਂ ਆਉਂਦੇ ਠੀਕ ਹੋ ਗਿਆ। 6 ਮਹੀਨੇ ਤੋਂ ਪਹਿਲਾਂ ਦੇ ਆ ਮਾਈਕ ਲਏ ਆ ਡਿਜੀਟੈਕ ਦੇ, 8000 ਦੀ ਬਾਟ ਮਾਰੀ। ਉਹ ਤੋਂ ਬਾਅਦ ਤੰਗੀਆਂ ਜਿਹੀਆਂ ਕਰੀ ਜਾਂਦੇ, ਕਦੀ ਚੱਲ ਪੈਂਦੇ ਤੇ ਕਦੀ ਨਹੀਂ। ਉਹਦੇ ਕਰਕੇ ਬਲੌਗ ਬਣਾਉਣ ਨੂੰ ਮਿੱਤਰੋ ਕਦੀ ਯੂਜ਼ ਹੀ ਨਹੀਂ ਕੀਤੇ। ਉਹ ਹੋਇਆ ਬੰਦ। ਕਰਤੀ ਹੁਣ।
ਕੋਣੀ ਨਾ ਮਾਰ ਦਿਓ।
ਨਹੀਂ ਮਾਰਦਾ। ਬਾਹਰ ਦੀ ਧੁੱਪ ਦੇ ਵਿੱਚ ਮਿੱਤਰੋ ਬਾਹਲਾ ਹੀ ਤਾਪਮਾਨ ਵਧਿਆ ਪਿਆ ਅੱਜ। ਫਿਰ ਘੜੀ ਕੁ ਦੁਬਾਰੇ ਰੈਸਟ ਕਰ ਲਈ, ਸੌਰੀ, ਦੁਪਹਿਰੇ ਰੈਸਟ ਕਰ ਲਈ। ਤੇ ਇੱਧਰਲਾ ਵੀਰ ਤੁਸੀਂ ਦੇਖਣ ਡੇ ਹੋਵੋਗੇ, ਅਲਮਾਰੀ ਦੇ ਵਿੱਚੋਂ ਵੱਖਰੀ ਵੱਖਰੀ ਚੀਜ਼ਾਂ ਲੱਭ ਕੇ ਆਪਣੀ ਦਾੜ੍ਹੀ ਸੈੱਟ ਕਰ ਰਿਹਾ।
ਕਾਫੀ
ਹੁਣ ਵੀਰੇ ਕੀ ਲੱਭ ਰਹੇ ਤੁਸੀਂ?
ਮੈਂ ਵਾਲ ਲੱਭਦਾ ਯਾਰ ਭਾਜੀ, ਦਾੜ੍ਹੀ ਦੀ ਜਗ੍ਹਾ ਵਾਲ ਆ ਗਏ ਵਿੱਚ ਨਿਕਲ ਗਏ। ਹੁਣ ਥੋੜਾ ਜਿਹਾ ਕਰਨਾ ਪੈਣਾ ਜੀ।
Gym trainer.
ਨਹੀਂ ਪਈ ਯਾਰ, ਇੱਕ ਵਾਰ ਫੇਰ ਨਹੀਂ ਪਈ ਯਾਰ।
ਤੈਨੂੰ ਇਹ ਤੂੰ ਨੀਰਾ ਵੀਜ਼ਾ ਚੱਕਿਆ, ਇਹ ਕੈਨੇਡਾ ਦਾ ਵੀਜ਼ਾ ਹੀ ਆ।
ਕਾਕਾ ਕੀ ਪਤਾ ਪਾਣੀ ਵਰਤਾਉਂਦੇ ਵਰਤਾਉਂਦੇ ਉਹਦਾ ਫੋਨ ਆਏ, ਤੁਹਾਡਾ ਵੀਜ਼ਾ ਆ ਗਿਆ, ਕੰਗ੍ਰੈਚੁਲੇਸ਼ਨ।
ਆਹ ਆਏ।
ਕਹਿੰਦਾ thank you.
ਨਾਲ ਹੀ ਬਰਫੀ ਦਾ।
ਨਾ ਕਹਾਂ ਜੀ ਹੁਣੀ ਵੀ ਟਿਕਟ ਕਰਾ ਲਵਾਂ, ਆ ਗਿਆ।
ਹਾਂਜੀ ਹਾਂਜੀ ਹਾਂਜੀ। ਮੇਰੀ ਗੱਲ ਸੁਣ, ਤੇ ਫੇਰ ਟੈਕਸੀ ਵੀ ਕਰਾਈ ਰੱਖ ਕੇ ਪਤਾ ਆਈ ਜਾਏ, ਉਧਰੋਂ ਉਧਰੋਂ ਚੜਾਵਾਂਗੇ।
हमको पानी सप्लाई का पानी आ जाता है तो भरपूर लेते हैं नहाने के लिए। ਨਹੀਂ ਚੁਕਾਉਂਦੇ
ਹੱਥ ਨਹੀਂ ਪੈਣ ਦੇ।
ਦੱਸ ਦੇ ਸਾਰੇ।
ਪਾ ਦੋ।
ਨਹੀਂ, ਉਹ ਫਿਰ ਅੱਧੇ 10 ਉੱਥੇ ਰਹਿ ਜਾਣੇ।
ਉਠਾਓ ਵੀ ਘੂੰਘਟ।
ਜਗ੍ਹਾ ਥੱਲੇ ਆ।
ਕੋਈ ਨਹੀਂ, ਹੋਈ ਨਹੀਂ ਹੈ ਆਪੇ। ਓਏ ਓਏ ਓਏ।
ਮੱਖੀ ਕੋ ਦੇ ਲੱਗਾ ਸੀ ਫੜਿਓ।
ਜਾਂ ਮੋਟਰਸਾਈਕਲ ਹੀ ਆ।
ਸਵੇਰ ਦੀ ਭੇਤੀ ਹੋਈ ਕਤੀਰਾ ਗੂੰਦ ਸਵਖਤ ਜਾ ਕੇ ਸਵੇਰੇ ਤਿਆਰ ਹੋਣੀ ਹੈ। ਕਿਉਂ ਤੈਨੂੰ ਆ?
ਬਿਲਕੁਲ ਸਹੀ ਹੈ ਭਾਜੀ।
ਚਲੋ ਟੈਂਕ ਢੋਣ ਨੂੰ ਲੈ ਟਰੈਕਟਰ, ਇਹ ਟਰੈਕਟਰ ਦਾ ਯੂਜ਼ ਕੀਤਾ ਜਾਂਦਾ।
ਚਲੋ ਗੋਲ ਗਲਾ ਜਿਹਾ ਦੇਖਾਂ। ਆਏ ਓਏ।
ਪਿੰਡ ਕੋਟਲੀ ਖਾਸ ਦੀ ਗਰਾਊਂਡ। ਹਾਂਜੀ ਭਾਜੀ।
ਉਹ ਚ ਰੋਲ ਪੂਰਾ ਹੋਣਾ ਚਾਹੀਦਾ ਸਾਡਾ।
ਤੁਹਾਡਾ ਮੈਂ ਕਿਹਾ ਭਾਈ ਤੁਹਾਡਾ ਹੁਣੇ ਪੂਰਾ ਰੋਲ ਦੇ ਦਿੰਦੇ ਆ।
ਬਾਕੀ
ਆਹ ਸਾਡੇ ਭਾਈ ਮੁੱਖ ਸੇਵਾਦਾਰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਰ ਕੰਮ ਦੇ।
ਆਹ ਦੇਖੋ ਜੀ ਚਾਚਾ ਜੀ। ਹਾਂਜੀ।
ਟਾਸਾਂ ਪੈਣ ਡੀਆਂ ਉਧਰ, ਬੈਟਿੰਗ ਲੈਣੀ ਕਿ ਬੋਲਿੰਗ। ਲਾਡੀ ਭਾਜੀ ਹਟ ਜਾਓ। ਓਏ ਹਰੀ ਭਾਜੀ।
ਕੀ ਹੋਇਆ? ਬੋਲਿੰਗ ਆ ਗਈ ਹੈ। ਬੋਲਿੰਗ ਕੋਈ ਗੱਲ ਨਹੀਂ।
ਬੈਟਿੰਗ ਆ ਗਈ, ਲੈ ਲਾਡੀ। ਮੈਨੂੰ ਜਾਣਾ, ਮੈਨੂੰ ਕੰਮ ਚੇਤਾ ਆ ਗਿਆ।
ਇੱਥੇ ਦੋਵਾਂ ਟੀਮਾਂ ਦੀ ਖਹਿ ਬਾਈ ਦੀ ਪਹਿਲੀ ਬਾਲ ਮਿੱਤਰੋ ਪੈ ਚੁੱਕੀ ਹੈ। ਓਏ ਚਲੋ ਜੀ, ਕਰਨਦੀਪ ਸਿੰਘ ਆਊਟ ਹੋਣ ਲੱਗਿਆ ਨਹੀਂ ਇਹ। ਓ ਵਾਓ, ਵਧੀਆ ਖੇਲਦਾ ਓਏ ਤਾਂ।
ਬਾਈਟ ਨਹੀਂ
ਉਹ ਤੇਰੀ
ਮਾਰਤਾ ਓਏ। ਚੱਲ ਮਾਰ ਬਾਈਟ ਹੈਗੀ।
ਭਾਈ ਇੱਧਰ ਹੋ ਜਾਓ ਤੁਸੀਂ।
ਕਰਨਾ ਵੀਰੇ, ਕੀ ਕਰ ਰਹੇ ਹੋ?
ਬਿੱਟਾ ਬੈਟ ਮਾਰ ਦੇ।
ਵਜਨ ਲਗਾ। ਨਹੀਂ ਨਹੀਂ, ਕਮਾ ਲਿਆ, ਕਮਾ ਲਿਆ, ਇੱਕ ਨੰਬਰ ਕਮਾ ਲਿਆ।
ਇੱਦੀ ਨਾ ਮਾਰਦੀ ਕਿਸੇ ਬੰਦੇ ਦੇਖਾ।
ਰਾਜ ਇੱਥੋਂ ਆਈ ਬੋਲ ਤੇ।
ਓ ਇੱਧਰ ਨੂੰ ਬਾਹ ਕੋ ਬੋਲ ਬਾਲ ਮਾਰਦੀ।
ਸਪੀਡ ਨਾਲ।
ਉਹਦੇ
ਕਿੱਥੇ ਪਿੱਛੋਂ ਗਈ, ਉੱਤੋਂ ਗਈ।
ਸਾਨੂੰ ਨੀ ਇੱਧਰੋਂ ਪਤਾ ਲੱਗਾ, ਇਹਦੇ ਸਾਹਮਣੇ ਨੂੰ ਪਤਾ।
ਸਾਡੇ ਕਰਨ ਨੂੰ ਬਹੁਤ ਮਾਣ ਸਤਿਕਾਰ ਮਿਲਦਾ ਹਰ ਗੇਮ 'ਚ। ਦੇਖਿਓ, ਹੁਣ ਹੀ ਪਤਾ ਲੱਗ ਜਾਣਾ। ਇਹ ਚੱਕ ਇਹ।
ਤੂੰ ਪਹੁੰਚਾ ਦੇ ਪਿੱਛੇ ਨੂੰ ਦੇਖ ਕੇ ਤੁਹਾਡੇ ਪਿੱਛੇ।
ਕੀ ਕਹਿੰਦੇ ਭਰਾਵੋ? ਕਿਹੜੇ ਬੰਦੇ ਆ ਇਹ? ਕਿਹੜੇ ਬੰਦੇ ਇਹ ਬੈਟ ਬਾਲ ਦੇ? ਦੱਸੋ ਯਾਰ।
ਬੈਟ ਬਾਲ ਖੇਡ ਰਿਹਾ।
ਹਾਂ ਹਾਂ, ਉਹੀ ਕੀ ਕਹਿ ਰਹੇ ਤੁਸੀਂ?
ਫਰੋ ਬੈਟ।
ਤੂੰ ਤੈਨੂੰ ਦੱਸ ਡੈਡ ਹੀ ਆ।
ਬੈਟ ਬਾਲ ਫਰੋ।
ਨਹੀਂ, ਬੈਟ ਬਾਲ ਦੇ ਫਰੋ ਬੰਦੇ।
ਹਾਂ।
ਬੈਟ ਬਾਲ ਦੇ ਫਰੋ ਬੰਦੇ।
ਦੂਏ ਧਰ ਦੇ ਬੈਟਸਮੈਨ ਤਿਆਰ ਹੋਣ ਡੇ ਆ। ਪਹਿਲੇ ਧਰ ਵਾਲੇ ਕਿੰਨੇ ਰਨ ਮਾਰਦੇ ਭਾਜੀ?
28 ਰਨ ਮਾਰੇ।
28, 29 ਦਾ ਟਾਰਗੇਟ।
ਬੋਲਿੰਗ ਦਾ
ਅਸੀਂ ਪੈਡ ਉੱਤੇ ਹੀ ਬੰਨੇ ਹੈਗੇ ਇੱਕ ਦੋ ਗੇਮਾਂ।
ਕਿਆ ਬਿਹਤਰੀਨ ਬੋਲਿੰਗ ਦਾ ਪ੍ਰਦਰਸ਼ਨ ਪਹਿਲੀ।
ਆ ਬੰਦਾ ਨਾ 2-3 ਹਫ਼ਤਿਆਂ ਤੋਂ ਪਹਿਲੀ ਬਾਲ, ਦੂਜੀ ਬਾਲ, ਤੀਜੀ, ਚੌਥੀ ਤੇ ਇਹਨਾਂ ਦੀ ਪੱਕੀ ਲਾਸਟ ਹੁੰਦੀ ਆ। ਇਹਨਾਂ ਚਾਰਾਂ ਬੋਲਾਂ ਹੀ ਖੇਲਦੇ ਆ ਬੰਦੇ।
ਤੇ ਜਦੋਂ ਚੱਲਦਾ ਉਹ ਵੀ ਦਿਖਾ, ਉਹ ਵੀ ਦੱਸਣਾ।
ਯਾਰ, ਆਹ 2-3 ਹਫ਼ਤੇ ਹੋ ਗਏ, ਤੂੰ ਚੱਲੇ ਨਹੀਂ ਗੁੱਲੀ ਪਾ।
ਪੁੱਛੀ ਪੁੱਛੀ ਪੁੱਛੀ।
ਮੈਂ ਕਿਉਂ ਯਾਰ ਪੁੱਛਾਂ? ਖਬਰ ਮਿਲ ਜਾਂਦੀ, ਗੁਰਦੁਆਰੇ ਬੈਠੇ ਆ ਕਿ ਗੁੱਲੀ ਭਾਈ ਪਹਿਲੀ ਬੋਲ ਤੇ ਆਊਟ ਹੋ ਗਿਆ, ਗੁੱਲੀ ਭਾ ਦੂਜੀ।
ਤੈਨੂੰ ਪਤਾ ਹੀ ਆ।
ਨਹੀਂ, ਤੈਨੂੰ ਤੂੰ ਤੇ ਫੇਰ ਟਾਈਮ ਨਾਲ ਹੀ ਕੈਮਰਾ ਔਨ ਕਰ ਲਿਆ।
ਮੈਂ ਪਹਿਲਾਂ ਹੀ ਕਿਹਾ ਸੀ ਇੱਕ ਦੋ ਗੇਮਾਂ ਹੀ ਆ।
ਮੈਂ ਇੱਕ ਪਾਉਣਾ, ਮੈਂ ਦੋ।
ਉਹ ਦੇਖ।
ਨਹੀਂ ਨਹੀਂ।
ਪੌਣੀ 28 ਰਨ ਮਾਰੇ, 28 ਆ ਉਹਨਾਂ ਦੇ।
7 ਹੋ ਗਏ।
ਦੇਖ ਸ਼ੂ ਕਰਕੇ ਜਾਂਦੀ ਆ।
ਮੈਂ ਕਿਹਾ ਤੈਨੂੰ ਦੇ ਆਊਟ ਹੁੰਦੇ ਦੀ ਵੀਡੀਓ ਬਣਾ ਜੀਏ। ਦੇਖ ਤੈਨੂੰ, ਦੇਖ ਤੈਨੂੰ। ਓਏ ਮਾਹੀ ਬਚਿਆ ਹੋਏ ਵਾਕਈ। ਮਿੱਤਰੋ, ਗਰਾਈ ਕਰਕੇ ਜਿੰਨੀ ਮਾਇਆ ਇਕੱਠੀ ਹੋਈ, ਉਹਦੇ ਵਿੱਚ ਖਰਚਾ ਕੱਢਿਆ ਤੇ ਕੁੱਲ ਮਿਲਾ ਕੇ ਕੁਛ ਵੀ ਨਹੀਂ ਬਚਿਆ।
ਉਦਾਂ ਹੀ ਮਾਈਨਸ ਕਰੀ ਜਾਂਦਾ ਇੱਕ ਦੂਜਾ, ਪੈਸਾ ਕੋਈ ਹੈ ਨਹੀਂ ਮੋਟੇ, ਪੈਸਾ ਕੋਈ ਵੀ ਨਹੀਂ। 100 ਤੇ 400 ਮਾਈਨਸ ਕੀਤਾ, ਮਾਈਨਸ 300 ਹੋ ਗਿਆ। ਹੁਣ ਕੋਲੋਂ ਦੇਣਾ ਪੈਣਾ।
350 ਜੀਰੇ ਵਾਲਾ ਰਹਿ ਗਿਆ, ਉੱਤੇ ਗਰੀਪੁਰਾ।
ਆਹੋ।
ਗਰੀਪੁਰੇ ਦਾ ਵੀ ਰਹਿ ਗਿਆ।
ਪਾਈਆ ਲਾਲ ਮਿਰਚਾਂ।
ਉਹ ਆਹੋ।
ਹਲਦੀ।
ਹਲਦੀ ਵੀ ਦਿੱਤੀ।
ਹੋਰ ਅਜੇ ਕਾਕਾ ਬਹੁਤ ਪੈਸੇ ਦੇਣਾ।
ਉਹ ਨਹੀਂ, ਉਹ ਨਾਲ ਦੀ ਡੈਡੀ ਨੇ 2000 ਰੁਪਏ ਦੇ ਰਿਹਾ ਯਾਰ, ਇਹ ਤਾਂ ਗੱਲ ਹੈ, ਬਣ ਗਈ ਗੱਲ।
ਉਹ ਵੀ ਦੇਣਾ। ਉਹ ਨਹੀਂ ਨਹੀਂ।
ਨਹੀਂ ਯਾਰ, ਕਿਸੇ ਨੂੰ ਨਹੀਂ ਫੋਨ ਕਰਨਾ ਏਦਾਂ।
ਉਹ ਨਹੀਂ ਨਹੀਂ, ਉਹ ਆਪਣੇ ਰੋਡ ਤੋਂ ਬਥੇਰੇ।
ਅੱਜ ਸਾਰੀ ਦਿਹਾੜੀ ਦਾ ਮਿੱਤਰੋ ਵੇਰਵਾ ਦੇਖ ਲਿਆ ਤੁਸੀਂ, ਕੀ ਹਿਸਾਬ ਕਿਤਾਬ ਦਾ ਨਿਕਲਿਆ ਦਿਨ। ਬਾਕੀ ਇੱਥੇ ਵੀਡੀਓ ਦੀ ਐਂਡਿੰਗ, ਅੱਜ ਗੁਰੂ ਘਰ ਸੋਵਾਂਗੇ।
ਤੇ ਸਵੇਰੇ ਜਲਦੀ ਉੱਠ ਕੇ ਚਨੇ ਭੇਵਾਂਗੇ। ਬਾਕੀ ਜੋ ਸਵੇਰ ਦੀ ਕਾਰਜਕ੍ਰਮ ਹੋਊਗਾ, ਸਵੇਰੇ ਤੜਕੇ ਵਲੌਗ ਸ਼ੁਰੂ ਹੋ ਜਾਊਗਾ ਤੇ ਕੱਲ੍ਹ ਸ਼ਾਮੀ ਐਂਡ ਕਰਾਂਗੇ। ਇੱਥੇ ਹੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਅਗਲੀ ਵੀਡੀਓ ਨਾ ਵੇਖਣਾ ਭੁੱਲਿਓ। ਆਪਣੇ ਪਿੰਡ ਦੇ ਮਿੱਤਰ ਪਿਆਰੇ ਯਾਰ ਬੇਲੀ ਸਾਰੇ ਜਿੰਨੇ ਪਰਦੇਸਾਂ 'ਚ ਬੈਠੇ, ਅਗਲਾ ਵੀਡੀਓ ਦੇਖ ਕੇ ਸਾਰਾ ਕੰਮ ਹੋਊਗਾ ਮਿੱਤਰੋ, ਕੋਈ ਗੱਲ ਨਹੀਂ। ਮਹਾਰਾਜ ਅੱਗੇ ਅਰਦਾਸ, ਛੇਤੀ ਛੇਤੀ ਅਸੀਂ ਵੀ ਤੁਹਾਡੇ ਕੋਲ ਆਈਏ, ਇਹ ਵੀ ਤੁਹਾਡੇ ਕੋਲ ਆਵੇ ਛੇਤੀ। ਇਹਨੂੰ ਬਹੁਤੀ ਕਾਹਲੀ ਪਈ, ਇਹ ਮੇਰੇ ਤੋਂ ਪਹਿਲਾਂ ਆ ਜੇ ਯਾਰ। ਚੰਗਾ ਵੀ, ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ। ਮਿਲਦੇ ਅਗਲੀ ਨਵੀਂ ਵੀਡੀਓ ਨਾਲ।